ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਾਗ ਵਾਸਤੇ ਸਪੈਸ਼ਲ ਡਿਜ਼ਾਈਨ ਕੀਤਾ ਹੋਇਆ ਰੋਟਾਵੇਟਰ ਦਿਖਾਉਣਾਗਾ। ਇਸ ਰੋਟਾਵੇਟਰ ਦੀ ਖਾਸੀਅਤ ਦੀ ਜੇ ਮੈਂ ਗੱਲ ਕਰਾਂ ਆਮ ਬਾਕੀ ਰੋਟਾਵੇਟਰਾਂ ਦੇ ਨਾਲੋਂ, ਜਿਹੜੀ ਇਹਦੀ ਸਾਈਡ ਪਲੇਟ ਹੈ ਇਹਨੂੰ ਆਪਾਂ ਬਿਲਕੁਲ ਫਲੈਟ ਰੱਖਿਆ ਹੈਗਾ, ਤਾਂ ਕਿ ਜਦੋਂ ਰੋਟਾਵੇਟਰ ਦਰਖਤ ਦੇ ਥੱਲੋਂ ਦੀ ਚੱਲੂਗਾ, ਜਿਵੇਂ ਹੁਣ ਕਿੰਨੂ ਦਾ ਬੂਟਾ, ਇਹਦੇ ਬਿਲਕੁਲ ਤੁਸੀਂ ਕੋਲ ਦੀ ਵੀ ਜੇ ਆਪਾਂ ਲੰਘਾਉਣਾਗਾ, ਵੱਡੇ ਬੂਟਿਆਂ ਦੇ ਜੇ ਤੁਸੀਂ ਥੱਲੋਂ ਦੀ ਲੰਘਾਉਣਾਗਾ, ਤਾਂ ਇਹਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਜਿਹੜੀ ਟਾਹਣੀ ਹੈਗੀ ਉਹ ਫਸਣ ਦਾ ਚਾਂਸ ਹੈ ਨਹੀਂ। ਉਸ ਤੋਂ ਬਾਅਦ ਜਿਹੜਾ ਫਰੰਟ ਬੀਮ ਆਗਾ ਉਹਨੂੰ ਵੀ ਆਪਾਂ ਕਵਰ ਕਰਤਾ ਤੇ ਬਿਲਕੁਲ ਫਲੈਟ ਬਣ ਗਿਆ ਇਹ ਦੇਖੋ, ਠੀਕ ਹੈ। ਇੱਕ ਸਪੈਸ਼ਲ ਜਿਹੜੀ ਚਾਦਰ ਹੈ ਇਹਦੇ ਤੇ ਆਪਾਂ ਅਲੱਗ ਤੋਂ ਲਗਾਈ ਆ। ਤੇ ਉਸ ਤੋਂ ਬਾਅਦ ਜਿਹੜੇ ਇਹਦੇ ਸ਼ੌਕਰ ਨੇਗੇ, ਸਪਰਿੰਗ ਨੇਗੇ, ਸਪਰਿੰਗਾਂ ਦੀ ਤੁਸੀਂ ਦੇਖੋ ਵੀ ਟਾਇਰ ਦੇ ਅੰਦਰਲੇ ਪਾਸੇ ਹੀ ਸਪਰਿੰਗ ਲੱਗੇ ਹੋਏ ਨੇਗੇ। ਜਿਹੜਾ ਹਿੱਸਾ ਰੋਟਾਵੇਟਰ ਦਾ ਦਰਖਤ ਦੇ ਥੱਲੇ ਦੀ ਹੋ ਕੇ ਜਾਣਾਗਾ ਉਹ ਬਿਲਕੁਲ ਸਾਫ਼ ਆ। ਇਹਦਾ ਕਾਰਨ ਕੀ ਹੈਗਾ ਵੀ ਜਦੋਂ ਰੋਟਾਵੇਟਰ ਦਰਖਤ ਦੇ ਥੱਲੇ ਦੀ ਹੋ ਕੇ ਚੱਲੂਗਾ ਤਾਂ ਕੋਈ ਵੀ ਟਾਹਣੀ ਜਾਂ ਕੋਈ ਕਿੰਨੂ ਜਾਂ ਕੋਈ ਫਲ ਇਹਦੇ ਵਿੱਚ ਫਸੂਗਾ ਨਹੀਂ, ਤਾਂ ਆਪਣੇ ਬਾਗ ਦੇ ਵਿੱਚ ਨੁਕਸਾਨ ਹੈਗਾ ਜਿਹੜਾ ਉਹ ਬਿਲਕੁਲ ਨਾ ਮਾਤਰ ਹੋਊਗਾ। ਇਹ ਤਾਂ ਹੋ ਗਈ ਇਹਦੀ ਕੰਮ ਕਰਨ ਦੀ ਆਪਾਂ ਕਹਿ ਦਈਏ ਵੀ ਜਿਹੜਾ ਤਰੀਕਾ। ਹੁਣ ਤੁਹਾਨੂੰ ਦੱਸਾਂ ਵੀ ਇਸ ਰੋਟਾਵੇਟਰ ਦੀ ਜਿਹੜੀ ਲਾਈਫ ਹੈ ਆਮ ਰੋਟਾਵੇਟਰਾਂ ਦੇ ਨਾਲੋਂ ਜ਼ਿਆਦਾ ਰਹੂਗੀ। ਉਹਦਾ ਕਾਰਨ ਕੀ ਹੈ, ਜਿਹੜਾ ਇਹਦੇ ਵਿੱਚ ਉੱਪਰਲਾ ਗੇਅਰ ਲੱਗਿਆ ਇਹ 13-23 ਦਾ ਹੈਵੀ ਕਰਾਊਨ ਵਾਲਾ 5 ਲੀਟਰ ਬਾਡੀ ਵਾਲਾ ਗੇਅਰ ਜਿਹੜਾ ਲੱਗਿਆ, ਵੱਡੀ ਬਾਡੀ ਵਾਲਾ। ਉਸ ਤੋਂ ਬਾਅਦ ਜਿਹੜਾ ਇਹਦੇ ਵਿੱਚ ਸਾਈਡ ਗੇਅਰ ਲੱਗਿਆ ਹੋਇਆ ਉਹ 21-36-28 ਦਾ ਜਿਹੜਾ ਗੇਅਰ ਲੱਗਿਆ ਹੈਗਾ। ਆਮ ਰੋਟਾਵੇਟਰ ਦੇ ਵਿੱਚ ਤੁਹਾਨੂੰ 20-35-28 ਦਾ ਸੈੱਟ ਮਿਲੂਗਾ, ਜਿਹੜਾ ਇਸ ਦੇ ਨਾਲੋਂ ਹਲਕਾ ਗੇਅਰ ਹੁੰਦਾਗਾ। ਇਸ ਰੋਟਾਵੇਟਰ ਦੀਆਂ ਗਰਾਰੀਆਂ ਨੇ ਜਿਹੜੀਆਂ 35 mm ਚੌੜੀਆਂ ਨੇ, ਆਮ ਦੇ ਵਿੱਚ 30 mm ਚੌੜੀ ਜਿਹੜੀ ਗਰਾਰੀ ਹੁੰਦੀ ਆ। ਉਸ ਤੋਂ ਬਾਅਦ ਇਹਦੇ ਵਿੱਚ ਬੈਰਿੰਗ ਨੇਗੇ ਜਿਹੜੇ ਉਹ ਵੀ ਆਮ ਰੋਟਾਵੇਟਰ ਦੇ ਨਾਲੋਂ ਵਧੀਆ ਕੁਆਲਿਟੀ ਦੇ, ਯਾਨੀ ARB brand ਦੇ ਨੇ ਤੇ ਵੱਡੇ ਬੈਰਿੰਗ 6311 ਤੇ 30210 ਨੰਬਰ ਦਾ ਜਿਹੜਾ ਇਹਦੇ ਵਿੱਚ ਬੈਰਿੰਗ ਯੂਜ਼ ਹੋਇਆ ਹੈਗਾ। ਇਹਦੇ ਵਿੱਚ ਮਕੈਨੀਕਲ ਸੀਲਾਂ ਵਰਤੀਆਂ ਗਈਆਂ ਨੇ ਤਾਂ ਕਿ ਤੁਹਾਡਾ ਰੋਟਾਵੇਟਰ ਆ ਜਿਹੜਾ ਕਈ ਸਾਲ ਤੱਕ ਲੀਕੇਜ ਦੀ ਸਮੱਸਿਆ ਨੂੰ ਨਾ ਆਵੇ। ਤੇ ਇਹਨੂੰ ਤੁਸੀਂ ਬਾਗ ਦੇ ਇਲਾਵਾ ਬਾਕੀ ਜਿਹੜੇ ਤੁਹਾਡੇ ਕੰਮ ਨੇਗੇ, ਜਿਵੇਂ ਆਮ ਖੇਤ ਨੂੰ ਤਿਆਰ ਕਰਨਾ, ਚਾਹੇ ਕੱਦੂ ਕਰਨਾ, ਤਾਂ ਕਿਸੇ ਵੀ ਕੰਮ ਦੇ ਵਿੱਚ ਇਹਨੂੰ ਤੁਸੀਂ ਵਰਤ ਸਕਦੇ ਹੋ, ਕਿਉਂਕਿ ਇਹਦੇ ਵਿੱਚ ਸੀਲਾਂ ਨੇ ਜਿਹੜੀਆਂ ਮਕੈਨੀਕਲ ਸੀਲਾਂ ਨੇ, ਇਹਦੇ ਅੰਦਰ ਪਾਣੀ ਜਾਣ ਦਾ ਬਿਲਕੁਲ ਵੀ ਚਾਂਸ ਹੈ ਨਹੀਂਗਾ। ਬਾਡੀ ਜਿਹੜੀ ਇਹਦੀ ਬਣਾਈ ਗਈ ਆ ਉਹ 5 mm ਦੀ ਸ਼ੀਟ ਦੀ ਆ, ਆਮ ਦੇ ਵਿੱਚ 4 mm ਸ਼ੀਟ ਹੁੰਦੀ ਆ। ਡਾਲਾ ਜਿਹੜਾ ਤੁਹਾਨੂੰ ਪਤਾ ਆਪਣੇ ਅਰਥ ਮਾਡਲ ਦੇ ਵਿੱਚ 4 mm ਦਾ ਹੀ ਆਉਂਦਾ ਗਾ। ਤੇ ਥੋੜੀ ਜਿਹੀ ਹੋਰ ਡੀਪ ਜਾਣਕਾਰੀ ਤੁਹਾਨੂੰ ਦਈਏ, ਇਹਦੇ ਵਿੱਚ ਜਿਹੜਾ ਥੱਲੇ ਰੂਟਰ ਪਾਈਪ ਆ ਇਹ 70-90 ਦਾ ਰੂਟਰ ਪਾਈਪ ਆ, ਬਹੁਤ ਜ਼ਿਆਦਾ ਹੈਵੀ ਪਾਈਪ ਇਹਦੇ ਵਿੱਚ ਯੂਜ਼ ਕੀਤੀ ਗਈ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਬੈਂਡ ਪੈਣ ਦਾ ਚਾਂਸ ਇਹਦੇ ਵਿੱਚ ਨਹੀਂ ਹੈ। ਜਿਹੜਾ ਇਹਦੇ ਵਿੱਚ ਬਲੇਡ ਯੂਜ਼ ਕੀਤਾ ਗਿਆ ਤਾਂ ਆਮ ਰੋਟਾਵੇਟਰ ਦੇ ਵਿੱਚ ਬੋਰਨ ਸਟੀਲ ਦਾ ਜਿਹੜਾ ਬਲੇਡ ਹੁੰਦਾਗਾ, ਜੋ ਕਿ ਲੋਕਲ ਬਲੇਡ ਹੁੰਦਾ, ਇਹਦੇ ਵਿੱਚ ਜਾਪਾਨ ਦਾ ਤਾਇਓ ਦਾ ਸਪਰਿੰਗ ਸਟੀਲ ਦਾ ਬਲੇਡ ਜਿਹੜਾ ਯੂਜ਼ ਕੀਤਾ ਗਿਆ ਗਾ। ਇਹਦੀ ਜਿਹੜੀ ਕੁਆਲਿਟੀ ਆ ਆਮ ਬਲੇਡ ਨਾਲੋਂ ਬਹੁਤ ਜ਼ਿਆਦਾ ਸੁਪੀਰੀਅਰ ਕੁਆਲਿਟੀ ਆ। ਲਾਈਫ ਇਹਦੀ ਹੈਗੀ ਆ ਤਕਰੀਬਨ 500 ਏਕੜ ਦੇ ਆਸ-ਪਾਸ।
ਇਹਨਾਂ ਬਲੇਡਾਂ ਦੀ ਜੇ ਖਾਸੀਅਤ ਦੀ ਗੱਲ ਕਰੀਏ ਤਾਂ ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਦੱਸ ਦਾਂਗਾ ਵੀ ਆਮ ਤੁਸੀਂ ਕੋਈ ਵੀ ਬਲੇਡ ਲਓਗੇ ਤਾਂ ਹਰ ਇੱਕ ਬਲੇਡ ਦੇ ਵਿੱਚ 40 ਤੋਂ 50 ਗ੍ਰਾਮ ਦਾ weight ਦਾ ਡਿਫਰੈਂਸ ਹੋਊਗਾ। ਤੁਸੀਂ ਕੋਈ ਵੀ 10 ਬਲੇਡ ਲੈ ਕੇ ਉਹਨਾਂ ਦਾ ਵਜ਼ਨ ਕਰ ਲਿਓ, ਤਾਂ ਇਸ ਬਲੇਡ ਦੇ ਵਿੱਚ ਇਕੁਅਲ weight ਹੋਊ ਸਾਰੇ ਬਲੇਡਾਂ ਦੇ ਵਿੱਚ, ਤਾਂ ਕਿ ਜਿਹੜਾ ਤੁਹਾਡਾ ਰੋਟਾਵੇਟਰ ਹੈ ਉਹ ਬਿਨਾਂ ਕਿਸੇ ਵਾਈਬ੍ਰੇਸ਼ਨ ਤੋਂ ਚੱਲਦਾ ਰਹੇ। ਤੇ ਹਰ ਇੱਕ ਨਟ ਬੋਲਟ ਵੀ ਇਹਦੇ ਵਿੱਚ ਬਹੁਤ ਟੌਪ ਕਲਾਸ ਕੁਆਲਿਟੀ ਦਾ 10.9 ਦਾ ਵਰਤਿਆ ਗਿਆ ਹੈਗਾ। ਸੋ ਕਿਸੇ ਵੀ ਵੀਰ ਨੇ ਇਹ ਰੋਟਾਵੇਟਰ ਮੰਗਵਾਉਣਾਗਾ ਤਾਂ ਤੁਸੀਂ ਸਾਡਾ ਜਿਹੜਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ। ਬਾਕੀ ਕੰਪਨੀਆਂ ਦੇ ਨਾਲੋਂ ਤੁਹਾਨੂੰ ਘੱਟੋ ਘੱਟ 30,000 ਦਾ ਡਿਸਕਾਊਂਟ ਇਸ ਰੋਟਾਵੇਟਰ ਦੇ ਉੱਤੇ ਮਿਲੂਗਾ। ਸੋ ਜੇ ਚੰਗੀ ਲੱਗੀ ਵੀਡੀਓ ਤਾਂ ਸਾਂਝੀ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।